ਬੱਚਾ ਸਾਨੂੰ ਦੇਤਾ ਸਹੀ ਸਲਾਮਤ ਤੇ ਇਹ ਘਿਨਾਉਣਾ ਕੰਮ ਕਰਨ ਵਾਲਿਆਂ ਦਾ ਤੇ ਉਹਨਾਂ ਦਾ ਹਸ਼ਰ ਵੀ ਬਹੁਤ ਮਾੜਾ ਕੀਤਾ।
ਅਸੀਂ ਹੁਣ ਬੈਠੇ ਹਾਂ ਸੀਹਾ ਦੌਦ ਪਿੰਡ ਦੇ ਵਿੱਚ, ਜਿੱਥੋਂ ਕੱਲ੍ਹ ਇੱਕ 6 ਸਾਲਾ ਬੱਚਾ ਕਿਡਨੈਪ ਕਰ ਲਿਆ ਗਿਆ ਸੀਗਾ। ਅੱਜ ਪੂਰੀ ਰਾਤ ਪੁਲਿਸ ਨੇ ਆਪਰੇਸ਼ਨ ਚਲਾਇਆ। ਕਈ ਜ਼ਿਲ੍ਹਿਆਂ ਦੀ ਪੁਲਿਸ ਨੇ ਲਗਾਤਾਰ ਇਸ ਆਪਰੇਸ਼ਨ ਨੂੰ ਚਲਾ ਕੇ ਆਪਰੇਸ਼ਨ ਬੜਾ ਸਕਸੈਸਫੁਲ ਰਿਹਾ। ਜਿਹੜੇ ਕਿਡਨੈਪਰ ਸੀਗੇ, ਉਹਨਾਂ ਚੋਂ ਇੱਕ ਕਿਡਨੈਪਰ ਦਾ ਐਨਕਾਊਂਟਰ ਹੋਇਆ ਤੇ ਦੂਸਰੇ ਕਿਡਨੈਪਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਬੱਚੇ ਨੂੰ ਕਸਟਡੀ 'ਚ ਲਿਆ ਤੇ ਬੱਚੇ ਨੂੰ ਪਟਿਆਲੇ ਉਹਨਾਂ ਦਾ ਮੈਡੀਕਲ ਇਲਾਜ ਤੋਂ ਬਾਅਦ ਥੋੜ੍ਹੀ ਦੇਰ 'ਚ ਬੱਚਾ ਘਰੇ ਆ ਰਿਹਾ ਤੇ ਅਸੀਂ ਸਾਰੇ ਜਾਣੇ ਪਿੰਡ ਵਾਸੀ ਬੈਠੇ ਨੇ, ਕਿਉਂਕਿ ਪਿੰਡ ਵਾਸੀਆਂ ਦੇ ਵਿੱਚ ਬੜਾ ਗੁੱਸਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਕਿਡਨੈਪਰ ਵੱਲੋਂ ਇੱਕ ਛੋਟੇ ਬੱਚੇ ਨੂੰ ਨਿਸ਼ਾਨਾ ਬਣਾਇਆ ਗਿਆ। ਔਰ ਪੂਰੀ ਰਾਤ ਮੈਂ ਸ਼ਾਬਾਸ਼ ਦਿੰਦਾ ਸਾਡੀ ਪੁਲਿਸ ਪ੍ਰਸ਼ਾਸਨ ਦੀ, ਪੂਰੀ ਪੂਰੀ ਰਾਤ ਜਿਨ੍ਹਾਂ ਨੇ ਇਸ ਆਪਰੇਸ਼ਨ ਨੂੰ ਸਿਰੇ ਚਾੜ੍ਹਿਆ। ਸਾਡੇ ਨਾਲ ਡੀਐਸਪੀ ਸਾਹਿਬ ਬੈਠੇ ਨੇ, ਜਿਨ੍ਹਾਂ ਨੇ ਇਸ ਪੂਰੇ ਆਪਰੇਸ਼ਨ ਦੀ ਅਗਵਾਈ ਕੀਤੀ, ਤੇ ਸਾਡੇ ਨਾਲ ਜਸਵੰਤ ਸਿੰਘ ਗੱਜਣ ਮਾਜਰਾ ਜੀ, ਉਹ ਵੀ ਆਏ ਨੇ, ਕਿਉਂਕਿ ਇਹਨਾਂ ਦੇ ਸਕੂਲ ਦੇ ਵਿੱਚ ਬੱਚਾ ਪੜ੍ਹਦਾ ਸੀਗਾ। ਇਹ ਵੀ ਕੱਲ੍ਹ ਤੋਂ ਟੱਚ ਦੇ ਵਿੱਚ ਸੀ ਪਰਿਵਾਰ ਦੇ ਨਾਲ। ਬੜੀ ਦੁੱਖ ਦੀ ਘਟਨਾ ਵਾ, ਪਰ ਨਾਲ ਦੀ ਨਾਲ ਅਸੀਂ ਸ਼ਾਬਾਸ਼ ਦਿੰਦੇ ਹਾਂ ਸਾਡੀ ਜਾਂਬਾਜ਼ ਪੁਲਿਸ ਨੂੰ, ਜਿਨੇ ਇਸ ਕੰਪਲਿਕੇਟਡ ਕੇਸ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਸੁਲਝਾ ਕੇ ਅੱਜ ਬੱਚੇ ਦੀ ਸਹੀ ਸਲਾਮਤ ਪਰਿਵਾਰ ਦੇ ਕੋਲ ਵਾਪਸੀ ਕਰਾਉਣ ਜਾ ਰਹੇ ਨੇ। ਸਾਡੇ ਕੋਲ ਉਹਨਾਂ ਦੇ ਦਾਦਾ ਜੀ ਵੀ ਬੈਠੇ ਨੇ ਬੱਚਿਆਂ ਦੇ, ਤੇ ਸਾਰਾ ਪਿੰਡ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਪਿੰਡ ਜਿਹੜਾ ਸੀਹਾ ਦੌਦ ਆ, ਉਹ ਅੱਜ ਇੱਥੇ ਖੜਾ ਵਾ। ਤੇ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਕਿਡਨੈਪਰ ਸੀਗੇ, ਉਹ ਪਿੰਡ ਦੇ ਹੀ ਸੀਗੇ। ਕਈ ਵਾਰ ਪਤਾ ਲੱਗਦਾ ਕਿ ਉਹ ਸ਼ਾਇਦ ਆਉਣ ਵਾਲੇ ਸਮੇਂ 'ਚ ਇਹਦੇ ਹੋਰ ਖੁਲਾਸੇ ਵੀ ਅਸੀਂ ਕਰਾਂਗੇ ਕਿ ਕੌਣ ਸੀ, ਕਿੱਦਾਂ ਸੀ, ਕੀ ਕਰਿਆ ਸੀ। ਹਜੇ ਜਿਹੜਾ ਹੈਗਾ ਬਹੁਤ ਅਰਲੀ ਸਟੇਜ ਆ। ਬੱਚਾ ਜਿਹੜਾ ਸੀਗਾ, ਉਹ ਬੜਾ ਸਹੀ ਸਲਾਮਤ ਪਰਿਵਾਰ ਦੇ ਕੋਲ ਪਹੁੰਚਿਆ। ਹਾਂਜੀ ਗੱਜਣ ਮਾਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ, ਡੀਜੀਪੀ ਸਾਹਿਬ ਦਾ ਤੇ ਡੀਆਈਜੀ ਮਨਦੀਪ ਸਿੰਘ ਸਿੱਧੂ, ਦੋ ਸਾਡੇ ਬਹੁਤ ਹੀ ਹੋਣਹਾਰ ਐਸਐਸਪੀ ਖੰਨਾ ਜੋਤੀ ਯਾਦਵ ਜੀ, ਐਸਐਸਪੀ ਗਗਨ ਮਲੇਰਕੋਟਲਾ, ਜਿਨ੍ਹਾਂ ਨੇ ਸਾਰੀ ਰਾਤ ਜਾਗ ਕੇ ਤੇ ਉਹਨਾਂ ਦੀ ਟੀਮਾਂ ਨੇ ਆਪਰੇਸ਼ਨ ਕੀਤਾ। ਤੇ ਮੈਨੂੰ ਯਾਦ ਆ ਵੀ ਜਦੋਂ ਵੀ ਮੈਂ ਸਭ ਤੋਂ ਪਹਿਲਾਂ 6:35 ਮਿੰਟ 'ਤੇ ਉਹਨਾਂ ਨਾਲ ਰਾਬਤੇ 'ਚ ਆ ਕੇ, ਮੈਨੂੰ 15 ਕੁ ਮਿੰਟ ਬਾਅਦ ਹੀ ਖਬਰ ਆ ਗਈ ਸੀ। ਉਹ ਜਿਸ ਹਾਲਤ 'ਚ ਸੀ, ਉਸੇ ਹਾਲਤ 'ਚ ਉਹਨਾਂ ਨੇ ਮਤਲਬ ਆਪਰੇਸ਼ਨ ਸ਼ੁਰੂ ਕਰ ਦਿੱਤਾ। ਤੇ ਉਹਨਾਂ ਦੀ ਸਖਤ ਮਿਹਨਤ, ਉਹਨਾਂ ਦੀ ਪੂਰੀ ਟੀਮ ਦੀ, ਪੰਜਾਬ ਪੁਲਿਸ ਦੀ ਅੱਜ ਵਧਾਈ ਦੇ ਪਾਤਰ ਆ। ਸਾਡੇ ਕੋਲੇ ਸ਼ਬਦ ਨਹੀਂ ਜਿਨ੍ਹਾਂ ਨਾਲ ਅਸੀਂ ਉਹਨਾਂ ਦਾ ਧੰਨਵਾਦ ਕਰ ਸਕੀਏ। ਤੇ ਇੱਕ ਮਾਸੂਮ ਬੱਚੇ ਦੇ ਜਿਹੜੇ ਲੋਕ ਇੱਦਾਂ ਦਾ ਸੋਚਦੇ ਨੇ, ਧੰਦਾ ਕਰਦੇ ਨੇ ਵੀ ਕਿਡਨੈਪਰ ਤੋਂ ਪੈਸੇ ਲੈਣੇ, ਲਾਹਨਤ ਉਹੋ ਜਿਹੇ ਸੋਚਦੇ ਉਹੋ ਜਿਹੇ ਲੋਕਾਂ ਤੇ। ਤੇ ਅਸੀਂ ਪਿੰਡ ਵਾਸੀਆਂ ਨੇ ਤੇ ਲੋਕਾਂ ਨੇ ਬੜਾ ਸਾਥ ਦਿੱਤਾ, ਗੁਰਦੁਆਰਿਆਂ ਦੇ ਵਿੱਚ ਬੁਲਾਇਆ, ਸਾਰੇ ਪਿੰਡ ਪਿੰਡ ਲੋਕਾਂ ਨੇ ਨਾਕੇ ਲਾ ਲਏ। ਜ਼ਿਲ੍ਹਾ ਮਲੇਰਕੋਟਲੇ ਦੇ ਵਿੱਚ ਪੂਰਨ ਤੌਰ ਤੇ ਲੱਗੇ ਤੇ ਪਟਿਆਲੇ ਦੇ ਵਿੱਚ ਲੱਗੇ ਸੀ। ਤੇ ਮੈਂ ਜਦੋਂ 1 ਵਜੇ ਗੱਲ ਕੀਤੀ, ਕਹਿੰਦੇ ਜੀ ਹੁਣ ਅਸੀਂ ਇੱਥੇ ਆ। 2 ਵਜੇ ਗੱਲ ਕੀਤੀ, ਕਹਿੰਦੇ ਜੀ ਇੱਥੇ ਆ। ਸਾਰੀ ਰਾਤ ਤੁਸੀਂ ਦੇਖੋ ਵੀ ਉਹਨਾਂ ਨੂੰ 5 ਮਿੰਟ ਵੀ ਕਿਤੇ ਕਿਡਨੈਪਰਾਂ ਨੂੰ ਪੁਲਿਸ ਨੇ ਟਿਕਣ ਨਹੀਂ ਦਿੱਤਾ। ਉਹ ਲੁਕਦੇ ਫਿਰਦੇ ਇੱਥੋਂ ਜਾ ਕੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਦਬੋਚ ਲਏ ਪੁਲਿਸ ਨੇ। ਅੱਜ ਮੈਂ ਸਾਡੇ ਐਮਐਲਏ ਸਾਹਿਬ ਗਿਆਸਪੁਰਾ ਜੀ ਵੀ ਹਲਕਾ ਇਹ ਇਹਨਾਂ ਦਾ ਲਾਸਟ ਪਿੰਡ ਆ, ਮੇਰਾ ਹਲਕਾ ਇੱਥੋਂ ਨਾਲ ਹੀ ਸ਼ੁਰੂ ਹੁੰਦਾ ਤੇ ਬੜਾ ਸਾਡਾ ਇੱਥੇ ਦਾ ਜਿਹੜਾ ਲੋਕਾਂ ਦੇ ਨਾਲ ਬੜਾ ਨਿੱਘਾ ਰਿਸ਼ਤਾ। ਤੇ ਮੈਂ ਸਾਡੇ ਮਲੇਰਕੋਟਲਾ ਸਕੂਲ ਦੇ ਵਿੱਚ ਹੀ ਫਸਟ ਕਲਾਸ ਦਾ ਬੱਚਾ ਪੜ੍ਹਦਾ ਸੀ ਇਹ, ਤੇ ਸਾਨੂੰ ਇਹ ਲੱਗਦਾ ਸੀ ਵੀ ਜਿਵੇਂ ਸਾਡਾ ਆਪਣਾ ਬੱਚਾ ਹੀ ਹੋਵੇ, ਕਿਉਂਕਿ ਜਨਤਾ ਜਿਹੜੀ ਹੁੰਦੀ ਹੈ ਰਾਜ ਦੇ ਨਾਲ ਹੀ ਹੁੰਦੀ ਆ। ਇਸ ਕਰਕੇ ਇਹ ਸਾਡੇ ਫੈਮਿਲੀ ਮੈਂਬਰ ਨੇ, ਪਰਿਵਾਰਕ ਨਾਲ ਪਹਿਲਾਂ ਵੀ ਸਾਡੇ ਬਹੁਤ ਨਜ਼ਦੀਕੀ ਸੰਬੰਧ ਨੇ ਤੇ ਸਾਨੂੰ ਵੀ ਇਸ ਗੱਲ ਦਾ ਬੜਾ ਦੁੱਖ ਲੱਗਿਆ। ਪਰ ਪਿੰਡ ਵਾਸੀਆਂ ਤੇ ਜਨਤਾ ਤੇ ਸਾਡੀ ਜਿਹੜੀ ਹੁਣ ਪੁਲਿਸ ਆ, ਉਹਦੇ ਅਸੀਂ ਦੁਬਾਰਾ ਧੰਨਵਾਦ ਕਰਾਂਗੇ। ਜਿਹੜੇ ਲੋਕ ਸਾਡੇ ਤੇ ਇਲਜ਼ਾਮ ਲਾਉਂਦੇ ਸੀ, ਹੁਣ ਤੁਹਾਨੂੰ ਹਰ ਕੇਸ ਨਸ਼ੇ ਦੇ ਬਰਖਲਾਫ, ਐਦਾਂ ਦੇ ਕਿਡਨੈਪਰਾਂ ਤੇ ਅਸੀਂ ਤਾਂ ਸਰਕਾਰ ਵੱਲੋਂ ਇੱਕੋ ਹੀ ਸੰਦੇਸ਼ ਆ, ਜਾਂ ਧੰਦਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਚੰਗੇ ਨਤੀਜੇ ਦੇਖੋਗੇ ਤੇ ਬੇਖੌਫ ਹੋ ਕੇ ਵਪਾਰੀ ਆਪਦਾ ਕੰਮ ਕਰਨਗੇ, ਲੋਕ ਰਹਿਣਗੇ ਦਿਨ ਰਾਤ, ਉਹ ਕਦੇ ਵੀ ਉਹਨਾਂ ਨੂੰ ਕਿਸੇ ਤੋਂ ਡਰ ਨਹੀਂ ਲੱਗੇਗਾ। ਧੰਨਵਾਦ।
ਹਾਂਜੀ ਡੀਐਸਪੀ ਸਾਹਿਬ, ਕਿਵੇਂ ਕੀਤੀ ਇਹ ਕਾਰਵਾਈ ਸਾਰੀ ਨੂੰ ਕਿਵੇਂ?
ਇਹ ਜਿਹੜੀ ਕੱਲ ਮੰਦਭਾਗੀ ਘਟਨਾ ਵਾਪਰੀ ਸੀਗੀ 6 ਵਜੇ ਦੇ ਕਰੀਬ, ਸੂਚਨਾ ਮਿਲਦੇ ਸਾਰ ਨਾ ਐਸਐਸਪੀ ਖੰਨਾ ਦੀ ਰਹਿਨੁਮਾਈ ਦੇ ਵਿੱਚ ਇਹ ਆਪਰੇਸ਼ਨ ਸ਼ੁਰੂ ਹੋਇਆ। ਅਲੱਗ-ਅਲੱਗ ਟੀਮਾਂ, ਸੀਆਈਏ, ਐਸਐਚਓ ਮਲੌਦ, ਮੈਂ ਡੀਐਸਪੀ ਪਾਇਲ ਤੇ ਸਪੈਸ਼ਲ ਬ੍ਰਾਂਚ, ਟੈਕਨੀਕਲ ਸੈੱਲ, ਇਹ ਸਾਰਿਆਂ ਦੀ ਇੱਕ ਜਿਹੜੀ ਜ਼ਿਲ੍ਹੇ ਦੀ ਟੀਮ ਸੀਗੀ, ਇਹਨਾਂ ਨੇ ਆਪਰੇਸ਼ਨ ਸ਼ੁਰੂ ਕੀਤਾ ਤੇ ਅਸੀਂ ਕੈਮਰੇ ਖੰਗਾਲਣੇ ਸ਼ੁਰੂ ਕੀਤੇ ਤੇ ਕੈਮਰੇ ਖੰਗਾਲਦੇ ਖੰਗਾਲਦੇ ਅਸੀਂ ਇਹਨਾਂ ਦੀ ਲੋਕੇਸ਼ਨ ਜਿਹੜੀ ਉਹ ਟਰੇਸ ਕਰਦੇ ਰਹੇ ਤੇ ਨਾਲੇ ਇਹਨਾਂ ਦਾ ਜਿਹੜੇ ਵੀਡੀਓ ਫੁਟੇਜ ਸੀਗੀਆਂ, ਉਹ ਸਾਨੂੰ ਰਾਤ 1:30 ਵਜੇ ਤੱਕ ਕਲੀਅਰ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਜੁਆਇੰਟ ਆਪਰੇਸ਼ਨ ਪਟਿਆਲਾ, ਮਲੇਰਕੋਟਲਾ, ਖੰਨਾ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਨਾਲ ਅਸੀਂ ਇਹਨਾਂ ਨੂੰ ਆਪਣੀ ਲੋਕੇਸ਼ਨ ਉਹਨਾਂ ਦੀ ਸ਼ੇਅਰ ਕਰਦੇ ਰਹੇ, ਕਿਉਂਕਿ ਉਹਨਾਂ ਦੀ ਕਾਲ ਜਿਹੜੀ ਸੀ ਉਹਨਾਂ ਦੇ ਦਾਦਾ ਜੀ ਨੂੰ ਆਉਂਦੀ ਰਹੀ ਸੀ ਫਿਰੌਤੀ ਦੀ। 60 ਲੱਖ ਰੁਪਏ ਉਹਨਾਂ ਨੇ ਡਿਮਾਂਡ ਕੀਤੀ ਸੀ ਤੇ ਅਖੀਰ 'ਚ ਆ ਕੇ 30 ਲੱਖ ਤੇ ਖੜ ਗਏ ਸੀ। ਤੇ ਜਦੋਂ ਉਹਨਾਂ ਦੀ ਗੱਲ ਚੱਲਦੀ ਸੀਗੀ, ਉਹਦੀ ਅਸੀਂ ਲੋਕੇਸ਼ਨ ਸਾਰੇ ਡਿਸਟ੍ਰਿਕਟਾਂ ਨੂੰ ਸ਼ੇਅਰ ਕਰਦੇ ਰਹੇ ਤਾਂ ਕਿ ਇਹ ਬੱਚਾ ਜਿਹੜਾ ਸਹੀ ਸਲਾਮਤ ਘਰ ਆ ਸਕੇ। ਤੇ ਉਸ ਵਾਹਿਗੁਰੂ ਦੀ ਕਿਰਪਾ ਨਾਲ ਬੱਚਾ ਸਹੀ ਸਲਾਮਤ ਆ ਗਿਆ ਤੇ ਉੱਥੇ ਐਨਕਾਊਂਟਰ ਹੋਇਆ ਤੇ ਜਿਹਦੇ ਵਿੱਚ ਬੰਦੇ ਜ਼ਖਮੀ ਹੋਏ ਨੇ, ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਇੱਕ, ਤੇ ਬੱਚਾ ਆਪਣਾ ਘਰੇ ਆ ਗਿਆ ਸਹੀ ਸਲਾਮਤ।
ਪਿੰਡ ਵਾਲੇ ਦੀ ਲੈ ਲਾ ਨਾਲ ਘੁਮਾ ਦੇ ਆ ਕਰਨ ਦੀ ਲੈ ਲਓ।
ਹਾਂਜੀ।
ਜਿਹੜੀ ਇਹ ਘਟਨਾ ਵਾਪਰੀ ਸੀਗੀ ਕੱਲ੍ਹ 6:15 ਵਜੇ ਦੇ ਕਰੀਬ, ਉਸ ਦੇ ਤਹਿਤ ਪੁਲਿਸ ਨੇ ਇੱਕ ਬਹੁਤ ਚੰਗੀ ਕਾਰਵਾਈ ਕਰਕੇ ਇੱਕ ਵਧੀਆ ਆਪਣੀ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਨੇ ਲੱਗ ਕੇ ਬੱਚੇ ਨੂੰ ਸਹੀ ਸਲਾਮਤ ਘਰੇ ਲਿਆਂਦਾ। ਮੈਂ ਇੱਥੇ ਧੰਨਵਾਦ ਕਰਦਾ ਸਾਡੇ ਪੁਲਿਸ ਜ਼ਿਲ੍ਹਾ ਖੰਨਾ ਦੀ ਟੀਮ ਦਾ ਅਤੇ ਸਾਰੀ ਪੁਲਿਸ ਜ਼ਿਲ੍ਹਿਆਂ ਦੀ ਟੀਮ ਦਾ, ਅਤੇ ਉਸ ਤੋਂ ਬਾਅਦ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਸੁਹਿਰਦੀ ਦਿਖਾ ਕੇ ਉਹ ਬੱਚੇ ਨੂੰ ਉਹਨਾਂ ਦੇ ਘਰੇ ਸੌਂਪਣ ਆ ਰਹੇ ਨੇ। ਇਸ ਦੇ ਕਰਕੇ ਮੈਂ ਸਾਰੀ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿਹੜਾ?
ਠੀਕ ਹੈ, ਬਹੁਤ ਠੀਕ ਜਿਵੇਂ ਸੜਕਾਂ ਲਿਪਦੀਆਂ ਟੁੱਟੀਆਂ ਟਾਟੀਆਂ।
ਫਾਦਰ ਸਾਹਿਬ ਵੀ ਲੈ ਲਓ।
ਹਾਂਜੀ।
ਕੀ ਨਾਮ ਪੁੱਛ?
ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਰਣਵੀਰ ਸਿੰਘ ਹੈ ਜੀ।
ਤੇ ਬੇਟੇ ਦਾ ਤੁਹਾਨੂੰ ਕਦੋਂ ਪਤਾ ਲੱਗਿਆ?
ਜਦੋਂ ਘਰੋਂ ਚੱਕਣ ਆਏ ਸੀ, ਜਦ ਹੀ ਪਤਾ ਲੱਗ ਗਿਆ ਸੀ ਵੀ 6:15 ਦਾ ਟਾਈਮ ਸੀਗਾ।
ਤੇ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਕਿਵੇਂ ਰੋਲ ਰਿਹਾ ਇਹਦੇ 'ਚ?
ਪ੍ਰਸ਼ਾਸਨ ਤੇ ਸਰਕਾਰ ਦਾ ਜੀ ਬਹੁਤ ਵਧੀਆ ਸਾਡਾ ਸਾਥ ਦਿੱਤਾ ਪੂਰਾ ਤੇ ਬਹੁਤ ਜ਼ਿਆਦਾ ਸਾਡੀ ਮਦਦ ਕੀਤੀ, ਸਾਰੀ ਰਾਤ ਸਾਡੇ ਨਾਲ ਰਹੇ, ਪੂਰਾ ਸਾਥ ਦਿੱਤਾ ਜੀ ਸਾਡਾ।
ਠੀਕ ਹੈ।
ਬੜੀ ਅੱਜ ਪਿੰਡ ਦੇ ਵਿੱਚ ਇਸ ਗੱਲ ਦੀ ਤਾਰੀਫ ਹੋ ਰਹੀ ਹੈ ਕਿ ਸਰਕਾਰ ਨੇ ਬੜਾ ਸਖਤ ਐਕਸ਼ਨ ਕੀਤਾ। ਸਖਤ ਐਕਸ਼ਨ ਕਰਕੇ ਜਿਹੜਾ ਕਿਡਨੈਪਰ ਸੀ ਉਹਨੂੰ ਢੇਰ ਵੀ ਕੀਤਾ ਤੇ ਐਨਕਾਊਂਟਰ ਕੀਤਾ ਤੇ ਦੂਜੇ ਪੁਲਿਸ ਪਾਰਟੀ ਦਾ ਵੀ ਉੱਥੇ ਨੁਕਸਾਨ ਹੋਇਆ ਥੋੜਾ ਜਿਹਾ, ਉਹਨਾਂ ਦੇ ਵੀ ਸੱਟਾਂ ਲੱਗੀਆਂ ਤੇ ਦੂਜਾ ਕਿਡਨੈਪਰ ਵੀ ਪੁਲਿਸ ਨੇ ਦਬੋਚਿਆ ਹੋਇਆ। ਇਦਾਂ ਦੇ ਜਿਹੜੇ ਗਲਤ ਕੰਮ ਕਰਨ ਵਾਲੇ ਗਲਤ ਅਨਸਰ ਨੇ, ਇਹ ਬੜਾ ਦੁੱਖ ਆ ਕਿ ਪਿੰਡ ਦਾ ਹੀ ਜਿਹੜੇ ਸੀਗੇ ਉਹਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਛੋਟੇ ਛੋਟੇ ਬੱਚੇ ਜਿਹੜੇ ਕਿ ਕਿਉਂਕਿ ਇਹ ਆੜ੍ਹਤੀਆਂ ਦਾ ਪਰਿਵਾਰ ਆ, ਇੱਥੇ ਇਹਨਾਂ ਦੀਆਂ ਲਗਾਤਾਰ ਤਿੰਨ ਚਾਰ ਕੋਠੀਆਂ ਨੇ। ਉਹਨਾਂ ਨੂੰ ਇਹ ਸੀਗਾ ਵੀ ਇਹਨੂੰ ਬੱਚੇ ਨੂੰ ਕਿਡਨੈਪ ਕਰਕੇ ਇਹਨਾਂ ਕੋਲੋਂ ਕੁਝ ਪੈਸੇ ਲਏ ਜਾਣ। ਕਿੰਨਾ ਮੈਂ ਸਮਝਦਾ ਕਿ ਦੁਨੀਆ ਦੇ ਵਿੱਚ ਲਾਲਚ ਜਿਹੜਾ ਵਾ ਉਹ ਵੱਧ ਗਿਆ ਤੇ ਬਹੁਤ ਲੋਕਾਂ ਦੇ ਵਿੱਚ ਜਿੱਥੇ ਪਹਿਲਾਂ ਕੁਝ ਘੰਟੇ ਪਹਿਲਾਂ ਜਿੱਥੇ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਸੀ, ਰੋਸ ਸੀ, ਅੱਜ ਹੁਣ ਲੋਕਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਦੇਖੀ ਜਾ ਸਕਦੀ ਹੈ। ਸਾਰੇ ਇਸ ਗੱਲੋਂ ਬੜੇ ਸੰਤੁਸ਼ਟ ਨੇ ਕਿ ਜੋ ਪੁਲਿਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜੋ ਇਹ ਉਹਨਾਂ ਨੇ ਬੱਚੇ ਨੂੰ ਉਹਨਾਂ ਦਾ ਹਵਾਲੇ ਕੀਤਾ ਪਰਿਵਾਰ ਦੇ, ਇਸ ਗੱਲ ਦੇ ਲਈ ਸਾਰੇ ਜਾਣੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਨੇ। ਫਾਦਰ ਸਾਹਿਬ ਦੇ ਨਾਲ ਵੀ ਹੁਣੇ ਥੋੜੀ ਦੇਰ ਪਹਿਲਾਂ ਮਾਨ ਸਾਹਿਬ ਦੀ ਗੱਲ ਵੀ ਹੋਈ ਹੈ ਤੇ ਪਰਿਵਾਰ ਦੇ ਨਾਲ ਸਾਡਾ ਜਿਹੜੀ ਪੂਰੀ ਪਾਰਟੀ ਆ ਉਹ ਪਰਿਵਾਰ ਦੇ ਨਾਲ ਖੜੀ ਆ ਔਰ ਇਦਾਂ ਦੇ ਗਲਤ ਅਨਸਰਾਂ ਦੇ ਖਿਲਾਫ ਹਮੇਸ਼ਾ ਹੀ ਜਿਹੜਾ ਸਾਡਾ ਅਭਿਆਨ ਆ ਉਹ ਸਖਤ ਰਹੂਗਾ ਤੇ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਇੱਦਾਂ ਦੇ ਜਿਹੜੇ ਕੰਮ ਕਰਨ ਵਾਲੇ ਗਲਤ ਅਨਸਰ ਨੇ, ਉਹ ਜਾਂ ਤਾਂ ਇਹ ਕੰਮ ਛੱਡ ਦੇਣ ਜਾਂ ਪੰਜਾਬ ਛੱਡ ਦੇਣ। ਬਿਲਕੁਲ ਵੀ ਇੱਦਾਂ ਦੇ ਗਲਤ ਅਨਸਰਾਂ ਦੀ ਸਾਡੇ ਇਸ ਪੰਜਾਬ ਦੇ ਵਿੱਚ, ਰੰਗਲੇ ਪੰਜਾਬ ਦੇ ਵਿੱਚ ਬਿਲਕੁਲ ਵੀ ਜਗ੍ਹਾ ਨਹੀਂ।
ਹਾਂਜੀ ਬਾਪੂ ਜੀ, ਕੀ ਨਾਮ ਆ ਆਪਣਾ?
ਗੁਰਜੰਟ ਸਿੰਘ।
ਅੱਛਾ ਜੀ, ਬੱਚਾ ਆਪਣਾ ਕਦੋਂ ਤੋਂ ਹੋਇਆ ਸੀ ਗੁੰਮ?
ਕੱਲ ਹੋਇਆ ਜੀ 6:15 ਵਜੇ।
ਅੱਛਾ ਜੀ।
ਚੱਕ ਕੇ ਲੈ ਗਏ।
ਅੱਛਾ ਜੀ, ਤੇ ਪੁਲਿਸ ਪ੍ਰਸ਼ਾਸਨ ਦਾ ਕਿਵੇਂ ਸਹਿਯੋਗ ਰਿਹਾ ਤੁਹਾਨੂੰ ਜੀ?
ਪੁਲਿਸ ਪ੍ਰਸ਼ਾਸਨ ਦਾ ਜੀ ਬਹੁਤ ਸਹਿਯੋਗ ਰਿਹਾ। ਸਾਰਾ ਕੁਝ ਪੁਲਿਸ ਪ੍ਰਸ਼ਾਸਨ ਨੇ ਮਿਹਨਤ ਕੀਤੀ ਆ, ਉਹਦੇ ਸਹਿਯੋਗ ਨਾਲ ਹੀ ਹੋਇਆ। ਉਸ ਤੋਂ ਉਪਰੰਤ ਸਾਡੇ ਐਮਐਲਏ ਸਾਹਿਬ ਗੱਜਣ ਮਾਜਰਾ ਸਾਹਿਬ ਜੀ ਨੇ ਬਹੁਤ ਨਿੱਜੀ ਦਿਲਚਸਪੀ ਨਾਲ ਇਨ ਟੱਚ ਰਹਿ ਕੇ ਪ੍ਰਸ਼ਾਸਨ ਨਾਲ ਸਾਰੀ ਪਲ ਪਲ ਦੀ ਫੀਡਬੈਕ ਲੈ ਕੇ, ਮਤਲਬ ਪੂਰੀ ਮਿਹਨਤ ਨਾਲ ਜਿਹੜਾ ਸਾਡਾ ਬੱਚਾ ਸਾਨੂੰ ਦੇਤਾ ਸਹੀ ਸਲਾਮਤ, ਤੇ ਇਹ ਘਿਨਾਉਣਾ ਕੰਮ ਕਰਨ ਵਾਲਿਆਂ ਦਾ ਤੇ ਉਹਨਾਂ ਦਾ ਹਸਰ ਵੀ ਬਹੁਤ ਮਾੜਾ ਕੀਤਾ।
ਅਸੀਂ ਹੁਣ ਬੈਠੇ ਹਾਂ ਸੀਹਾ ਦੌਦ ਪਿੰਡ ਦੇ ਵਿੱਚ, ਜਿੱਥੋਂ ਕੱਲ ਇੱਕ 6 ਸਾਲ ਦਾ ਬੱਚਾ ਕਿਡਨੈਪ ਕਰ ਲਿਆ ਗਿਆ ਸੀਗਾ। ਅੱਜ ਪੂਰੀ ਰਾਤ ਪੁਲਿਸ ਨੇ ਆਪਰੇਸ਼ਨ ਚਲਾਇਆ। ਕਈ ਜ਼ਿਲ੍ਹਿਆਂ ਦੀ ਪੁਲਿਸ ਨੇ ਲਗਾਤਾਰ ਇਸ ਆਪਰੇਸ਼ਨ ਨੂੰ ਚਲਾ ਕੇ ਆਪਰੇਸ਼ਨ ਬੜਾ ਸਕਸੈਸਫੁਲ ਰਿਹਾ। ਜਿਹੜੇ ਕਿਡਨੈਪਰ ਸੀਗੇ, ਉਹਨਾਂ ਚੋਂ ਇੱਕ ਕਿਡਨੈਪਰ ਦਾ ਐਨਕਾਊਂਟਰ ਹੋਇਆ ਤੇ ਦੂਸਰੇ ਕਿਡਨੈਪਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਬੱਚੇ ਨੂੰ ਕਸਟਡੀ 'ਚ ਲਿਆ ਤੇ ਬੱਚੇ ਨੂੰ ਪਟਿਆਲੇ ਉਹਨਾਂ ਦਾ ਮੈਡੀਕਲ ਇਲਾਜ ਤੋਂ ਬਾਅਦ ਥੋੜੀ ਦੇਰ 'ਚ ਬੱਚਾ ਘਰੇ ਆ ਰਿਹਾ ਤੇ ਅਸੀਂ ਸਾਰੇ ਜਾਣੇ ਪਿੰਡ ਵਾਸੀ ਬੈਠੇ ਨੇ, ਕਿਉਂਕਿ ਪਿੰਡ ਵਾਸੀਆਂ ਦੇ ਵਿੱਚ ਬੜਾ ਗੁੱਸਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਕਿਡਨੈਪਰ ਵੱਲੋਂ ਇੱਕ ਛੋਟੇ ਬੱਚੇ ਨੂੰ ਨਿਸ਼ਾਨਾ ਬਣਾਇਆ ਗਿਆ। ਔਰ ਪੂਰੀ ਰਾਤ ਮੈਂ ਸ਼ਾਬਾਸ਼ ਦਿੰਦਾ ਸਾਡੀ ਪੁਲਿਸ ਪ੍ਰਸ਼ਾਸਨ ਦੀ, ਪੂਰੀ ਪੂਰੀ ਰਾਤ ਜਿਨ੍ਹਾਂ ਨੇ ਇਸ ਆਪਰੇਸ਼ਨ ਨੂੰ ਸਿਰੇ ਚਾੜ੍ਹਿਆ। ਸਾਡੇ ਨਾਲ ਡੀਐਸਪੀ ਸਾਹਿਬ ਬੈਠੇ ਨੇ, ਜਿਨ੍ਹਾਂ ਨੇ ਇਸ ਪੂਰੇ ਆਪਰੇਸ਼ਨ ਦੀ ਅਗਵਾਈ ਕੀਤੀ, ਤੇ ਸਾਡੇ ਨਾਲ ਜਸਵੰਤ ਸਿੰਘ ਗੱਜਣ ਮਾਜਰਾ ਜੀ, ਉਹ ਵੀ ਆਏ ਨੇ, ਕਿਉਂਕਿ ਇਹਨਾਂ ਦੇ ਸਕੂਲ ਦੇ ਵਿੱਚ ਬੱਚਾ ਪੜ੍ਹਦਾ ਸੀਗਾ। ਇਹ ਵੀ ਕੱਲ੍ਹ ਤੋਂ ਟੱਚ ਦੇ ਵਿੱਚ ਸੀ ਪਰਿਵਾਰ ਦੇ ਨਾਲ। ਬੜੀ ਦੁੱਖ ਦੀ ਘਟਨਾ ਵਾ, ਪਰ ਨਾਲ ਦੀ ਨਾਲ ਅਸੀਂ ਸ਼ਾਬਾਸ਼ ਦਿੰਦੇ ਹਾਂ ਸਾਡੀ ਜਾਂਬਾਜ਼ ਪੁਲਿਸ ਨੂੰ, ਜਿਨੇ ਇਸ ਕੰਪਲਿਕੇਟਡ ਕੇਸ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਸੁਲਝਾ ਕੇ ਅੱਜ ਬੱਚੇ ਦੀ ਸਹੀ ਸਲਾਮਤ ਪਰਿਵਾਰ ਦੇ ਕੋਲ ਵਾਪਸੀ ਕਰਾਉਣ ਜਾ ਰਹੇ ਨੇ। ਸਾਡੇ ਕੋਲ ਉਹਨਾਂ ਦੇ ਦਾਦਾ ਜੀ ਵੀ ਬੈਠੇ ਨੇ ਬੱਚਿਆਂ ਦੇ, ਤੇ ਸਾਰਾ ਪਿੰਡ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਪਿੰਡ ਜਿਹੜਾ ਸੀਨਾ ਦੌਦ ਆ, ਉਹ ਅੱਜ ਇੱਥੇ ਖੜਾ ਵਾ। ਤੇ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਕਿਡਨੈਪਰ ਸੀਗੇ ਉਹ ਪਿੰਡ ਦੇ ਹੀ ਸੀਗੇ। ਕਈ ਵਾਰ ਪਤਾ ਲੱਗਦਾ ਕਿ ਉਹ ਸ਼ਾਇਦ ਆਉਣ ਵਾਲੇ ਸਮੇਂ 'ਚ ਇਹਦੇ ਹੋਰ ਖੁਲਾਸੇ ਵੀ ਅਸੀਂ ਕਰਾਂਗੇ ਕਿ ਕੌਣ ਸੀ, ਕਿੱਦਾਂ ਸੀ, ਕੀ ਕਰਿਆ ਸੀ। ਹਜੇ ਜਿਹੜਾ ਹੈਗਾ ਬਹੁਤ ਅਰਲੀ ਸਟੇਜ ਆ। ਬੱਚਾ ਜਿਹੜਾ ਸੀਗਾ ਉਹ ਬੜਾ ਸਹੀ ਸਲਾਮਤ ਪਰਿਵਾਰ ਦੇ ਕੋਲ ਪਹੁੰਚਿਆ। ਹਾਂਜੀ ਗੱਜਣ ਮਾਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ, ਡੀਜੀਪੀ ਸਾਹਿਬ ਦਾ ਤੇ ਡੀਆਈਜੀ ਜੀਤ ਸਿੰਘ ਸਿੱਧੂ, ਦੋ ਸਾਡੇ ਬਹੁਤ ਹੀ ਹੋਣਹਾਰ ਐਸਐਸਪੀ ਖੰਨਾ ਜੋਤੀ ਯਾਦਵ ਜੀ, ਐਸਐਸਪੀ ਗਗਨ ਮਲੇਰਕੋਟਲਾ, ਜਿਨ੍ਹਾਂ ਨੇ ਸਾਰੀ ਰਾਤ ਜਾਗ ਕੇ ਤੇ ਉਹਨਾਂ ਦੀ ਟੀਮਾਂ ਨੇ ਆਪਰੇਸ਼ਨ ਕੀਤਾ। ਤੇ ਮੈਨੂੰ ਯਾਦ ਆ ਵੀ ਜਦੋਂ ਵੀ ਮੈਂ ਸਭ ਤੋਂ ਪਹਿਲਾਂ 6:35 ਮਿੰਟ ਤੇ ਉਹਨਾਂ ਨਾਲ ਰਾਬਤੇ 'ਚ ਆ ਕੇ, ਮੈਨੂੰ 15 ਕੁ ਮਿੰਟ ਬਾਅਦ ਹੀ ਖਬਰ ਆ ਗਈ ਸੀ। ਉਹ ਜਿਸ ਹਾਲਤ 'ਚ ਸੀ ਉਸੇ ਹਾਲਤ 'ਚ ਉਹਨਾਂ ਨੇ ਮਤਲਬ ਆਪਰੇਸ਼ਨ ਸ਼ੁਰੂ ਕਰ ਦਿੱਤਾ। ਤੇ ਉਹਨਾਂ ਦੀ ਸਖਤ ਮਿਹਨਤ, ਉਹਨਾਂ ਦੀ ਪੂਰੀ ਟੀਮ ਦੀ ਪੰਜਾਬ ਪੁਲਿਸ ਦੇ ਅੱਜ ਵਧਾਈ ਦੇ ਪਾਤਰ ਆ। ਸਾਡੇ ਕੋਲੇ ਸ਼ਬਦ ਨਹੀਂ ਜਿਨ੍ਹਾਂ ਨਾਲ ਅਸੀਂ ਉਹਨਾਂ ਦਾ ਧੰਨਵਾਦ ਕਰ ਸਕੀਏ। ਤੇ ਇੱਕ ਮਾਸੂਮ ਬੱਚੇ ਦੇ ਜਿਹੜੇ ਲੋਕ ਇੱਦਾਂ ਦਾ ਸੋਚਦੇ ਨੇ, ਧੰਦਾ ਕਰਦੇ ਨੇ ਵੀ ਕਿਡਨੈਪਰ ਤੋਂ ਪੈਸੇ ਲੈਣੇ, ਲਾਹਨਤ ਉਹੋ ਜਿਹੇ ਸੋਚਦੇ ਉਹੋ ਜਿਹੇ ਲੋਕਾਂ ਤੇ। ਤੇ ਅਸੀਂ ਪਿੰਡ ਵਾਸੀਆਂ ਨੇ ਤੇ ਇਲਾਕਾ ਨੇ ਬੜਾ ਸਾਥ ਦਿੱਤਾ, ਗੁਰਦੁਆਰਿਆਂ ਦੇ ਵਿੱਚ ਬੁਲਾਇਆ, ਸਾਰੇ ਪਿੰਡ ਪਿੰਡ ਲੋਕਾਂ ਨੇ ਨਰਮੇ ਵਾਲੇ ਜ਼ਿਲ੍ਹਾ ਮਲੇਰਕੋਟਲੇ ਦੇ ਵਿੱਚ ਪੂਰਨ ਤੌਰ ਤੇ ਲੱਗੇ ਤੇ ਪੈਲ ਦੇ ਵਿੱਚ ਲੱਗੇ ਸੀ। ਤੇ ਮੈਂ ਜਦੋਂ 1 ਵਜੇ ਗੱਲ ਕੀਤੀ, ਕਹਿੰਦੇ ਜੀ ਹੁਣ ਅਸੀਂ ਇੱਥੇ ਹਾਂ। 2 ਵਜੇ ਗੱਲ ਕੀਤੀ, ਕਹਿੰਦੇ ਜੀ ਇੱਥੇ ਹਾਂ। ਸਾਰੀ ਰਾਤ ਤੁਸੀਂ ਦੇਖੋ ਵੀ ਉਹਨਾਂ ਨੂੰ 5 ਮਿੰਟ ਵੀ ਕਿਤੇ ਕਿਡਨੈਪਰਾਂ ਨੂੰ ਪੁਲਿਸ ਨੇ ਟਿਕਣ ਨਹੀਂ ਦਿੱਤਾ। ਉਹ ਲੁਕਦੇ ਫਿਰਦੇ ਇੱਥੋਂ ਜਾ ਕੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਦਬੋਚ ਲਏ ਪੁਲਿਸ ਨੇ। ਅੱਜ ਮੈਂ ਸਾਡੇ ਐਮਐਲਏ ਸਾਹਿਬ ਗਿਆਸਪੁਰਾ ਜੀ ਵੀ ਹਲਕਾ ਇਹ ਇਹਨਾਂ ਦਾ ਲਾਸਟ ਪਿੰਡ ਆ, ਮੇਰਾ ਹਲਕਾ ਇੱਥੋਂ ਨਾਲ ਹੀ ਸ਼ੁਰੂ ਹੁੰਦਾ ਤੇ ਬੜਾ ਸਾਡਾ ਇੱਥੇ ਦਾ ਜਿਹੜਾ ਲੋਕਾਂ ਦੇ ਨਾਲ ਬੜਾ ਨਿੱਘਾ ਰਿਸ਼ਤਾ। ਤੇ ਮੈਂ ਸਾਡੇ ਮਲੇਰਕੋਟਲਾ ਸਕੂਲ ਦੇ ਵਿੱਚ ਹੀ ਫਸਟ ਕਲਾਸ ਦਾ ਬੱਚਾ ਪੜ੍ਹਦਾ ਸੀ ਇਹ, ਤੇ ਸਾਨੂੰ ਇਹ ਲੱਗਦਾ ਸੀ ਵੀ ਜਿਵੇਂ ਸਾਡਾ ਆਪਣਾ ਬੱਚਾ ਹੀ ਹੈ, ਕਿਉਂਕਿ ਜਨਤਾ ਜਿਹੜੀ ਹੁੰਦੀ ਹੈ ਰਾਜ ਦੇ ਨਾਲ ਹੀ ਹੁੰਦੀ ਆ। ਇਸ ਕਰਕੇ ਇਹ ਸਾਡੇ ਫੈਮਿਲੀ ਮੈਂਬਰ ਨੇ, ਪਰਿਵਾਰ ਤੋਂ ਨਾਲ ਪਹਿਲਾਂ ਵੀ ਸਾਡੇ ਬਹੁਤ ਨਜ਼ਦੀਕੀ ਸੰਬੰਧ ਨੇ ਤੇ ਸਾਨੂੰ ਵੀ ਇਸ ਗੱਲ ਦਾ ਬੜਾ ਦੁੱਖ ਲੱਗਿਆ। ਪਰ ਪਿੰਡ ਵਾਸੀਆਂ ਤੇ ਜਨਤਾ ਤੇ ਸਾਡੀ ਜਿਹੜੀ ਹੁਣ ਪੁਲਿਸ ਆ ਉਹਦੇ ਅਸੀਂ ਦੁਬਾਰਾ ਧੰਨਵਾਦ ਕਰਾਂਗੇ। ਜਿਹੜੇ ਲੋਕ ਸਾਡੇ ਲਈ ਇਲਜ਼ਾਮ ਲਾਉਂਦੇ ਸੀ, ਹੁਣ ਤੁਹਾਨੂੰ ਹਰ ਕੇਸ ਨਸ਼ੇ ਦੇ ਬਰਖਲਾਫ, ਇੱਦਾਂ ਦੇ ਕਿਡਨੈਪਰਾਂ ਤੇ ਅਸੀਂ ਤਾਂ ਸਰਕਾਰ ਵੱਲੋਂ ਇੱਕੋ ਸੰਦੇਸ਼ ਆ, ਜਾਂ ਧੰਦਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਚੰਗੇ ਨਤੀਜੇ ਦੇਖੋਗੇ ਤੇ ਬੇਖੌਫ ਹੋ ਕੇ ਵਪਾਰੀ ਆਪਦਾ ਕੰਮ ਕਰਨਗੇ, ਲੋਕ ਰਹਿਣਗੇ ਦਿਨ ਰਾਤ, ਉਹ ਕਦੇ ਵੀ ਉਹਨਾਂ ਨੂੰ ਕਿਸੇ ਤੋਂ ਡਰ ਨਹੀਂ ਲੱਗੇਗਾ। ਧੰਨਵਾਦ।
ਹਾਂਜੀ ਡੀਐਸਪੀ ਸਾਹਿਬ, ਕਿਵੇਂ ਕੀਤੀ ਇਹ ਕਾਰਵਾਈ ਸਾਰੀ ਨੂੰ ਕਿਵੇਂ?
ਇਹ ਜਿਹੜੀ ਕੱਲ ਮੰਦਭਾਗੀ ਘਟਨਾ ਵਾਪਰੀ ਸੀਗੀ 6 ਵਜੇ ਦੇ ਕਰੀਬ, ਸੂਚਨਾ ਮਿਲਦੇ ਸਾਰ ਨਾ ਐਸਐਸਪੀ ਖੰਨਾ ਦੀ ਰਹਿਨੁਮਾਈ ਦੇ ਵਿੱਚ ਇਹ ਆਪਰੇਸ਼ਨ ਸ਼ੁਰੂ ਹੋਇਆ। ਅਲੱਗ-ਅਲੱਗ ਟੀਮਾਂ, ਸੀਆਈਏ, ਐਸਐਚਓ ਮਲੌਦ, ਮੈਂ ਡੀਐਸਪੀ ਪਾਇਲ ਤੇ ਸਪੈਸ਼ਲ ਬ੍ਰਾਂਚ, ਟੈਕਨੀਕਲ ਸੈੱਲ, ਇਹ ਸਾਰਿਆਂ ਦੀ ਇੱਕ ਜਿਹੜੀ ਜ਼ਿਲ੍ਹੇ ਦੀ ਟੀਮ ਸੀਗੀ, ਇਹਨਾਂ ਨੇ ਆਪਰੇਸ਼ਨ ਸ਼ੁਰੂ ਕੀਤਾ ਤੇ ਅਸੀਂ ਕੈਮਰੇ ਖੰਗਾਲਣੇ ਸ਼ੁਰੂ ਕੀਤੇ ਤੇ ਕੈਮਰੇ ਖੰਗਾਲਦੇ ਖੰਗਾਲਦੇ ਅਸੀਂ ਇਹਨਾਂ ਦੀ ਲੋਕੇਸ਼ਨ ਜਿਹੜੀ ਉਹ ਟਰੇਸ ਕਰਦੇ ਰਹੇ।
ਤੇ ਨਾਲੇ ਇਹਨਾਂ ਦਾ ਜਿਹੜੇ ਵੀਡੀਓ ਫੁਟੇਜ ਸੀਗੀਆਂ, ਉਹ ਸਾਨੂੰ ਰਾਤ 1:30 ਵਜੇ ਤੱਕ ਕਲੀਅਰ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਜੁਆਇੰਟ ਆਪਰੇਸ਼ਨ ਪਟਿਆਲਾ, ਮਲੇਰਕੋਟਲਾ, ਖੰਨਾ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਨਾਲ ਅਸੀਂ ਇਹਨਾਂ ਨੂੰ ਆਪਣੀ ਲੋਕੇਸ਼ਨ ਉਹਨਾਂ ਦੀ ਸ਼ੇਅਰ ਕਰਦੇ ਰਹੇ, ਕਿਉਂਕਿ ਉਹਨਾਂ ਦੀ ਕਾਲ ਜਿਹੜੀ ਸੀ ਉਹਨਾਂ ਦੇ ਦਾਦਾ ਜੀ ਨੂੰ ਆਉਂਦੀ ਰਹੀ ਸੀ ਫਿਰੌਤੀ ਦੀ। 60 ਲੱਖ ਰੁਪਏ ਉਹਨਾਂ ਨੇ ਡਿਮਾਂਡ ਕੀਤੀ ਸੀ ਤੇ ਅਖੀਰ 'ਚ ਆ ਕੇ 30 ਲੱਖ ਤੇ ਖੜ ਗਏ ਸੀ। ਤੇ ਜਦੋਂ ਉਹਨਾਂ ਦੀ ਗੱਲ ਚੱਲਦੀ ਸੀਗੀ, ਉਹਦੀ ਅਸੀਂ ਲੋਕੇਸ਼ਨ ਸਾਰੇ ਡਿਸਟ੍ਰਿਕਟਾਂ ਨੂੰ ਸ਼ੇਅਰ ਕਰਦੇ ਰਹੇ ਤਾਂ ਕਿ ਇਹ ਬੱਚਾ ਜਿਹੜਾ ਸਹੀ ਸਲਾਮਤ ਘਰ ਆ ਸਕੇ। ਤੇ ਉਸ ਵਾਹਿਗੁਰੂ ਦੀ ਕਿਰਪਾ ਨਾਲ ਬੱਚਾ ਸਹੀ ਸਲਾਮਤ ਆ ਗਿਆ ਤੇ ਉੱਥੇ ਐਨਕਾਊਂਟਰ ਹੋਇਆ ਤੇ ਜਿਹਦੇ ਵਿੱਚ ਬੰਦੇ ਜ਼ਖਮੀ ਹੋਏ ਨੇ, ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਇੱਕ, ਤੇ ਬੱਚਾ ਆਪਣਾ ਘਰੇ ਆ ਗਿਆ ਸਹੀ ਸਲਾਮਤ।
ਪਿੰਡ ਵਾਲੇ ਦੀ ਲੈ ਲਾ ਨਾਲ ਘੁਮਾ ਦੇ ਆ ਕਰਨ ਦੀ ਲੈ ਲਓ।
ਹਾਂਜੀ।
ਜਿਹੜੀ ਇਹ ਘਟਨਾ ਵਾਪਰੀ ਸੀਗੀ ਕੱਲ੍ਹ 6:15 ਵਜੇ ਦੇ ਕਰੀਬ, ਉਸਦੇ ਤਹਿਤ ਪੁਲਿਸ ਨੇ ਇੱਕ ਬਹੁਤ ਚੰਗੀ ਕਾਰਵਾਈ ਕਰਕੇ ਇੱਕ ਵਧੀਆ ਆਪਣੀ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਨੇ ਲੜ ਕੇ ਬੱਚੇ ਨੂੰ ਸਹੀ ਸਲਾਮਤ ਘਰੇ ਲਿਆਂਦਾ। ਮੈਂ ਇੱਥੇ ਧੰਨਵਾਦ ਕਰਦਾ ਸਾਡੇ ਪੁਲਿਸ ਜ਼ਿਲ੍ਹਾ ਖੰਨਾ ਦੀ ਟੀਮ ਦਾ ਅਤੇ ਸਾਰੀ ਪੁਲਿਸ ਜ਼ਿਲ੍ਹਿਆਂ ਦੀ ਟੀਮ ਦਾ, ਅਤੇ ਉਸ ਤੋਂ ਬਾਅਦ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਸੁਹਿਰਦੀ ਦਿਖਾ ਕੇ ਉਹ ਬੱਚੇ ਨੂੰ ਉਹਨਾਂ ਦੇ ਘਰੇ ਸੌਂਪਣ ਆ ਰਹੇ ਨੇ। ਇਸ ਦੇ ਕਰਕੇ ਮੈਂ ਸਾਰੀ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿਹੜਾ?
ਠੀਕ ਆਓ ਤੁਸੀਂ ਠੀਕ ਉਹਦੀ ਵੀ ਸੜਕਾਂ ਲਿਪਕਦੀਆਂ ਟੁੱਟੀਆਂ ਟਾਟੀਆਂ।
ਫਾਦਰ ਸਾਹਿਬ ਵੀ ਲੈ ਲਾ।
ਹਾਂਜੀ।
ਕੀ ਨਾਂ ਪੁੱਛ?
ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਰਣਵੀਰ ਸਿੰਘ ਹੈ ਜੀ।
ਤੇ ਬੇਟੇ ਦਾ ਤੁਹਾਨੂੰ ਕਦੋਂ ਪਤਾ ਲੱਗਿਆ?
ਜਦੋਂ ਘਰੋਂ ਚੱਕਣ ਆਏ ਸੀ, ਜਦ ਹੀ ਪਤਾ ਲੱਗ ਗਿਆ ਸੀ ਵੀ 6:15 ਦਾ ਟਾਈਮ ਸੀਗਾ।
ਤੇ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਕਿਵੇਂ ਰੋਲ ਰਿਹਾ ਇਹਦੇ 'ਚ?
ਪ੍ਰਸ਼ਾਸਨ ਤੇ ਸਰਕਾਰ ਦਾ ਜੀ ਬਹੁਤ ਵਧੀਆ ਸਾਡਾ ਸਾਥ ਦਿੱਤਾ ਪੂਰਾ ਤੇ ਬਹੁਤ ਜ਼ਿਆਦਾ ਸਾਡੀ ਮਦਦ ਕੀਤੀ, ਸਾਰੀ ਰਾਤ ਸਾਡੇ ਨਾਲ ਰਹੇ, ਪੂਰਾ ਸਾਥ ਦਿੱਤਾ ਜੀ ਸਾਡਾ।
ਠੀਕ ਹੈ।
ਬੜੀ ਅੱਜ ਪਿੰਡ ਦੇ ਵਿੱਚ ਇਸ ਗੱਲ ਦੀ ਤਾਰੀਫ ਹੋ ਰਹੀ ਹੈ ਕਿ ਸਰਕਾਰ ਨੇ ਬੜਾ ਸਖਤ ਐਕਸ਼ਨ ਕੀਤਾ। ਸਖਤ ਐਕਸ਼ਨ ਕਰਕੇ ਜਿਹੜਾ ਕਿਡਨੈਪਰ ਸੀ ਉਹਨੂੰ ਢੇਰ ਵੀ ਕੀਤਾ ਤੇ ਐਨਕਾਊਂਟਰ ਕੀਤਾ ਤੇ ਦੂਜੇ ਪੁਲਿਸ ਪਾਰਟੀ ਦਾ ਵੀ ਉੱਥੇ ਨੁਕਸਾਨ ਹੋਇਆ ਥੋੜਾ ਜਿਹਾ, ਉਹਨਾਂ ਦੇ ਵੀ ਸੱਟਾਂ ਲੱਗੀਆਂ ਤੇ ਦੂਜਾ ਕਿਡਨੈਪਰ ਵੀ ਪੁਲਿਸ ਨੇ ਦਬੋਚਿਆ ਹੋਇਆ। ਇਦਾਂ ਦੇ ਜਿਹੜੇ ਗਲਤ ਕੰਮ ਕਰਨ ਵਾਲੇ ਗਲਤ ਅਨਸਰ ਨੇ, ਇਹ ਬੜਾ ਦੁੱਖ ਆ ਕਿ ਪਿੰਡ ਦਾ ਹੀ ਜਿਹੜੇ ਸੀਗੇ ਉਹਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਛੋਟੇ ਛੋਟੇ ਬੱਚੇ ਜਿਹੜੇ ਕਿ ਕਿਉਂਕਿ ਇਹ ਆੜ੍ਹਤੀਆਂ ਦਾ ਪਰਿਵਾਰ ਆ, ਇੱਥੇ ਇਹਨਾਂ ਦੀਆਂ ਲਗਾਤਾਰ ਤਿੰਨ ਚਾਰ ਕੋਠੀਆਂ ਨੇ। ਉਹਨਾਂ ਨੂੰ ਇਹ ਸੀਗਾ ਵੀ ਇਹਨੂੰ ਬੱਚੇ ਨੂੰ ਕਿਡਨੈਪ ਕਰਕੇ ਇਹਨਾਂ ਕੋਲੋਂ ਕੁਝ।